ਫਤਿਹ। ਜੈਤਸਰੀ ਮਹੱਲਾ ਚੌਥਾ। ਮਿਲ ਸਤ ਸੰਗਤ ਸੰਗ ਗੁਰਾਹਾ, ਪੂੰਜੀ ਨਾਮ ਗੁਰਮੁਖ ਬੈਸਾਹਾ। ਹਰ ਹਰ ਕਿਰਪਾ ਧਾਰ ਮਧਸੂਦਨ, ਮਿਲ ਸਤ ਸੰਗ ਉਮਾਹਾ ਰਾਮ। ਤਖਤਾਂ ਦੇ ਮਾਲਕ ਸਰਬ ਸਾਂਝੀਵਾਲਤਾ ਦੇ ਰਹਿਬਰ ਬਾਲੀ ਕੁਲ ਆਲਮ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਅਤੇ ਪਵਿੱਤਰ ਸਦਾ ਹੀ ਸੁਖ ਦੇਣ ਵਾਲੀ ਨਿੱਘੀ ਗੋਦ ਦੇ ਵਿੱਚ ਜੁੜੇ ਆ। ਸੁਭਾਗੀਆਂ ਘੜੀਆਂ, ਸੁਭਾਗਾ ਸਮਾਂ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਪ੍ਰਾਪਤ ਹੋਇਆ ਹੈ ਸਤ ਸੰਗਤ ਦਾ। ਜਿੰਨਾ ਵੀ ਸਮਾਂ ਗੁਰ ਸ਼ਬਦ ਦੀ ਵਿਚਾਰ ਦੇ ਵਿੱਚ ਜੁੜਨਾ, ਮਨ ਬਿਰਤੀਆਂ ਨੂੰ ਇਕਾਗਰ ਕਰਕੇ ਜਿੰਨੇ ਸਰੀਰਾਂ ਬੈਠਣ ਦਾ ਯਤਨ ਕਰੀਏ। ਇੱਕ ਇੱਕ ਵਚਨ ਪਾਤਸ਼ਾਹ ਜੀ ਦਾ ਪਾਵਨ ਬਾਣੀ ਦਾ ਬੜਾ ਅਮੋਲਕ ਹੈ। ਇੱਕ ਇੱਕ ਵਚਨ ਨੂੰ ਹਿਰਦੇ 'ਚ ਵਸਾ ਕੇ ਆਪਣੇ ਜੀਵਨ ਦੀਆਂ ਘੜੀਆਂ ਅਮੋਲਕ ਸਵਾਸਾਂ ਨੂੰ ਸਫਲਾ ਕਰੀਏ ਵੀ। ਅੱਜ ਦਾ ਪਾਵਨ ਵਚਨ ਧੰਨ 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 ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਜੀ ਜੈਤਸਰੀ ਰਾਗ ਦੇ ਵਿੱਚ ਪਾਵਨ ਵਚਨ ਸ਼ਰਵਣ ਕਰਵਾ ਰਹੇ ਨੇ। ਇਹ ਪਾਵਨ ਵਚਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਨੜਿਨਵੇਂ ਤੇ ਅੰਕਿਤ ਹੈ। ਵਚਨ ਹੈ ਮਿਲ ਸਤ ਸੰਗਤ ਸੰਗ ਗੁਰਾਹਾ, ਪੂੰਜੀ ਨਾਮ ਗੁਰਮੁਖ ਵੇਸਾਹਾ। ਮਿਲ ਸਤ ਸੰਗਤ ਸੰਗ ਗੁਰਾਹਾ। ਸਾਹਿਬ ਜੀ ਕਹਿੰਦੇ ਪ੍ਰਮਾਤਮਾ ਦੇ ਦਰ ਤੇ ਬੇਨਤੀ ਕਰਿਆ ਕਰ ਕਿ ਹੇ ਵਾਹਿਗੁਰੂ, ਹੇ ਪਰਮੇਸ਼ਰ, ਆਪਣੀ ਮਿਹਰ ਕਰਕੇ ਤੇਰੀ ਰਹਿਮਤ ਦਾ ਸਦਕਾ ਅਸੀਂ ਜੀਵ ਸਾਧ ਸੰਗਤ ਦੇ ਵਿੱਚ ਮਿਲ ਕੇ, ਗੁਰੂ ਦੀ ਸੰਗਤ ਦੇ ਵਿੱਚ ਮਿਲ ਕੇ ਤੇਰੀ ਸਿਫਤ ਸਲਾਹ ਕਰ ਸਕੀਏ। ਮਿਲ ਸਤ ਸੰਗਤ। ਇੱਥੇ ਮੇਰੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਦੇ ਰਹੇ ਨੇ। ਮਹਾਰਾਜ ਕਹਿੰਦੇ ਇਸ ਤਰੀਕੇ ਦੇ ਨਾਲ ਬੇਨਤੀ ਕਰ ਕਿ ਸੰਗਤ ਦੇ ਵਿੱਚ ਕਿਵੇਂ ਮਿਲਣਾ ਹੈ। ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਸੰਗਤ ਵਿੱਚ ਟਿਕਿਆ ਨਹੀਂ ਜਾਂਦਾ। ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਸੰਗਤ ਦੀ ਪ੍ਰਾਪਤੀ ਨਹੀਂ ਹੁੰਦੀ। ਵਾਹਿਗੁਰੂ ਜੀ ਦੀ ਨਜ਼ਰ ਤੋਂ ਬਿਨਾਂ ਨਾਮ ਨਹੀਂ ਜਪਿਆ ਜਾ ਸਕਦਾ। ਉਹਦੀ ਕਿਰਪਾ ਵਰਤਦੀ ਹੈ, ਉਹਦੀ ਕਿਰਪਾ ਦੁਆਰਾ ਹੀ ਇਹ ਜੀਵ ਸੰਗਤ ਦੇ ਵਿੱਚ ਚੱਲ ਕੇ ਆਉਂਦਾ ਹੈ, ਉਹਦੀ ਕਿਰਪਾ ਦੁਆਰਾ ਹੀ ਸੰਗਤ ਦੇ ਵਿੱਚ ਟਿਕਦਾ ਹੈ। ਇਸ ਕਰਕੇ ਬੇਨਤੀ ਕਰ ਮਹਾਰਾਜ ਜੀ ਕਹਿੰਦੇ, ਹੇ ਵਾਹਿਗੁਰੂ, ਸਤ ਸੰਗਤ ਦਾ ਮਿਲਾਪ ਬਖਸ਼, ਸਤ ਸੰਗੀਆਂ ਦੇ ਨਾਲ ਜੁੜ ਕਰਕੇ, ਗੁਰੂ ਦੀ ਸੰਗਤ ਵਿੱਚ ਮਿਲ ਕਰਕੇ ਤੇਰੇ ਨਾਮ ਦੀ ਸਿਫਤ ਕਰਾਂ। ਪੂੰਜੀ ਨਾਮ ਗੁਰਮੁਖ ਵੇਸਾਹਾ। ਹੇ ਵਾਹਿਗੁਰੂ, ਤੇਰੀ ਸੰਗਤ ਦੇ ਵਿੱਚ ਟਿਕ ਕੇ ਨਾ ਤੇਰੇ ਨਾਮ ਦੀ ਪੂੰਜੀ ਹੈ ਜਿਹੜੀ ਗੁਰਮੁਖ ਬੇਸਾਹਾ, ਗੁਰਮੁਖਾਂ ਦੇ ਪਾਸੋਂ, ਸਤ ਸੰਗੀਆਂ ਦੇ ਪਾਸੋਂ ਸਰਧਾ ਰੂਪੀ ਪੂੰਜੀ ਅਰਪਣ ਕਰਕੇ ਗੁਰਾਂ ਦੇ ਦੁਆਰੇ ਤੋਂ ਤੇਰੇ ਨਾਮ ਦੀ ਪੂੰਜੀ ਨੂੰ ਹਿਰਦੇ 'ਚ ਵਸਾ ਲਵਾਂ। ਤੇਰਾ ਨਾਮ ਮੇਰੇ ਹਿਰਦੇ 'ਚ ਵਸ ਜਾਵੇ। ਵੇਸਾਹਾ ਵਸੇਗਾ ਤਾਂ ਜੇ ਗੁਰਮੁਖਾਂ ਦੀ ਸੰਗਤ ਦੇ ਵਿੱਚ ਜੁੜੇਗਾ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਹਿਰਦੇ ਰੂਪੀ ਘਰ ਦੇ ਵਿੱਚ ਪਰਮੇਸ਼ਰ ਦਾ ਨਾਮ ਤਾਂ ਵਸਣਾ ਜੇ ਗੁਰਮੁਖਾਂ ਦੀ ਸੰਗਤ ਵਿੱਚ ਜੁੜੇਗਾ। ਜਿੰਨਾ ਚਿਰ ਗੁਰਮੁਖਾਂ ਦੀ ਸੰਗਤ ਵਿੱਚ ਚੱਲ ਕੇ ਨਹੀਂ ਆਉਂਦਾ, ਜਿੰਨਾ ਚਿਰ ਗੁਰਮੁਖਾਂ ਦੀ ਸੰਗਤ ਦੇ ਵਿੱਚ ਆ ਕੇ ਬਹਿੰਦਾ ਨਹੀਂ, ਓਨਾ ਚਿਰ ਜੀਵਨ ਜ਼ਿੰਦਗੀ ਦਾ ਆਨੰਦ ਪ੍ਰਾਪਤ ਨਹੀਂ ਹੋਣਾ।
ਇਸ ਕਰਕੇ ਸਾਹਿਬ ਜੀ ਕਹਿੰਦੇ ਸੰਗਤ ਦੇ ਵਿੱਚ ਮਿਲਣਾ ਕਰ, ਗੁਰੂ ਦੀ ਹਜ਼ੂਰੀ ਦੇ ਵਿੱਚ ਜੁੜਨਾ ਕਰ। ਮਹਾਰਾਜ ਜੀ ਕਹਿੰਦੇ ਸਰਧਾ ਰੂਪੀ ਪੂੰਜੀ ਅਰਪਣ ਕਰਦੇ ਤੇ ਗੁਰਮੁਖਾਂ ਪਾਸੋਂ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਦੇ ਵਿੱਚ ਵਸਾ ਲੈ। ਹਰ ਹਰ ਕਿਰਪਾ ਧਾਰ ਮਧਸੂਦਨਾ, ਮਿਲ ਸਤ ਸੰਗ ਉਮਾਹਾ ਰਾਮ। ਹੇ ਵਾਹਿਗੁਰੂ, ਹੇ ਪ੍ਰਮਾਤਮਾ, ਇੰਨੀ ਕੁ ਕਿਰਪਾ ਕਰਦੇ। ਇੱਥੇ ਬੇਨਤੀ ਦੀ ਜਾਚ ਧੰਨ ਗੁਰੂ ਰਾਮਦਾਸ ਸਾਹਿਬ ਜੀ ਸਾਨੂੰ ਸਿੱਖਿਆ ਦੇ ਰਹੇ ਨੇ। ਕਹਿੰਦੇ ਐ ਇਸ ਤਰੀਕੇ ਦੇ ਨਾਲ ਬੇਨਤੀ ਕਰਿਆ ਕਰੋ ਮਾਲਕ ਦੇ ਦਰ ਤੇ, ਪਰਮੇਸ਼ਰ ਦੇ ਦਰ ਤੇ। ਕਹਿੰਦੇ ਇਸ ਤਰੀਕੇ ਦੇ ਨਾਲ ਇਦਾਂ ਬੇਨਤੀ ਕਰੋ ਕਿ ਹੇ ਵਾਹਿਗੁਰੂ, ਹਰ ਹਰ ਕਿਰਪਾ ਧਾਰ ਮਧਸੂਦਨ। ਹੇ ਵਾਹਿਗੁਰੂ, ਹੇ ਰਹਿਮਤਾਂ ਦੇ ਸਾਗਰ ਮਧਸੂਦਨ, ਹੇ ਵੈਰੀਆਂ ਦਾ ਨਾਸ ਕਰਨ ਵਾਲੇ, ਬੈਕਾਰਾਂ ਨੂੰ ਖਤਮ ਕਰਨ ਵਾਲੇ, ਹੇ ਪ੍ਰਮਾਤਮਾ, ਹੇ ਹਰੀ, ਐਸੀ ਕਿਰਪਾ ਕਰਦੇ ਮਿਲ ਸਤ ਸੰਗ, ਮੈਨੂੰ ਸਤ ਸੰਗ ਦਾ ਮਿਲਾਪ ਕਰਵਾ ਦੇ, ਮੈਨੂੰ ਸਤ ਸੰਗਤ ਮਿਲ ਜਾਵੇ। ਉਹ ਮਹਾਰਾਮ, ਸੰਗਤ ਦੇ ਵਿੱਚ ਜੁੜ ਕਰਕੇ, ਸੰਗਤ ਦੇ ਵਿੱਚ ਟਿਕ ਕਰਕੇ, ਮਿਲ ਕਰਕੇ, ਮੈਂ ਤੇਰਾ ਨਾਮ ਜਪ ਕੇ ਜਪ ਕੇ ਅੰਦਰ ਇੱਕ ਮੇਰੇ ਐਸਾ ਉਤਸ਼ਾਹ ਪੈਦਾ ਹੋ ਜਾਵੇ। ਉਹ ਮਹਾ ਨਾਮ ਦੇ ਜਪਣ ਦੇ ਨਾਲ ਹੀ, ਬੰਦਗੀ ਕਰਨ ਦੇ ਨਾਲ ਹੀ ਉਤਸ਼ਾਹ ਪੈਦਾ ਹੁੰਦਾ। ਕੱਲ ਦੇ ਦੀਵਾਨ ਦੇ ਵਿੱਚ ਮੈਂ ਬੇਨਤੀ ਕਰ ਰਿਹਾ ਸੀ ਕਿ ਜਿੰਨਾ ਚਿਰ ਸਾਡੇ ਅੰਦਰ ਅਹਿਸਾਸ ਨਹੀਂ, ਓਨਾ ਚਿਰ ਜਿੰਨਾ ਮਰਜ਼ੀ ਅਸੀਂ ਪੜ੍ਹੀ ਜਾਈਏ, ਜਿੰਨਾ ਮਰਜ਼ੀ ਸੁਣੀ ਜਾਈਏ, ਭਾਵੇਂ ਸਿਮਰਨਾ ਲੈ ਕੇ ਵਾਹਿਗੁਰੂ ਵਾਹਿਗੁਰੂ ਕਰੀ ਜਾਈਏ, ਜੇ ਅਹਿਸਾਸ ਹੈ ਤਾਂ ਸਾਡਾ ਸੁਣਿਆ ਲੇਖੇ ਵਿੱਚ ਹੈ, ਜੇ ਅਹਿਸਾਸ ਹੈ ਸਾਡਾ ਪੜ੍ਹਿਆ ਲੇਖੇ ਦੇ ਵਿੱਚ ਹੈ। ਅਹਿਸਾਸ ਤੋਂ ਬਿਨਾਂ ਸਾਹਿਬ ਜੀ ਕਹਿੰਦੇ ਤੂੰ ਜੋ ਵੀ ਕਰਮ ਕਰਦਾ ਏ ਉਹ ਤੇਰਾ ਬੇਅਰਥ ਹੈ। ਉਤਸ਼ਾਹ ਹੋਣਾ ਚਾਹੀਦਾ, ਅਹਿਸਾਸ ਹੋਣਾ ਚਾਹੀਦਾ, ਅੰਦਰ ਰੁਚੀ ਹੋਣੀ ਚਾਹੀਦੀ ਹੈ, ਚਾਹੇ ਉਹ ਬੰਦਗੀ ਕਰਨ ਦਾ ਕੰਮ ਹੈ, ਚਾਹੇ ਉਹ ਨਾਮ ਜਪਣ ਦਾ ਕੰਮ ਹੈ, ਬਾਣੀ ਪੜ੍ਹਨ ਦਾ ਕੰਮ ਹੈ, ਚਾਹੇ ਸੇਵਾ ਕਰਨ ਦਾ ਕੰਮ ਹੈ। ਮਹਾਰਾਜ ਜੀ ਕਹਿੰਦੇ ਉਤਸ਼ਾਹ ਪੈਦਾ ਕਿੱਥੋਂ ਹੋਏਗਾ? ਉਹ ਵੀ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਟਿਕਣਾ ਪੈਣਾ।
ਰੱਬ ਦੇ ਪਿਆਰਿਆਂ ਦੀ ਸੰਗਤ ਕਰਨੀ ਪੈਣੀ ਹੈ। ਮਹਾਰਾਜ ਜੀ ਕਹਿੰਦੇ ਨੇ ਨਾ, ਸਤ ਸੰਗ ਉਮਾਹਾ ਰਾਮ, ਉਤਸਾਹ ਸੰਗਤ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਹੋਵੇਗਾ ਕਿਵੇਂ? ਹਰ ਗੁਣ ਬਾਣੀ, ਰੱਬੀ ਗੁਣ ਸੁਣ, ਬਾਣੀ ਨੂੰ ਸਰਵਣ ਕਰਿਆ ਕਰ। ਹਰ ਗੁਣ, ਹਰੀ ਦੇ ਗੁਣ। ਮਹਾਰਾਜ ਕਹਿੰਦੇ ਬਾਣੀ ਸਰਵਣ ਸੁਣਾਹਾ, ਆ ਕੰਨਾਂ ਦੇ ਨਾਲ ਰੱਬੀ ਗੁਣਾਂ ਨੂੰ, ਪਰਮੇਸ਼ਰ ਦੀ ਬਾਣੀ ਨੂੰ ਸੁਣਿਆ ਕਰ। ਇਹ ਕੰਨਾਂ ਨੂੰ ਸੁਣਾਇਆ ਕਰ, ਮਹਾਰਾਜ ਜੀ ਕਹਿੰਦੇ ਸੁਣਾਹਾ। ਉਤਸ਼ਾਹ ਤਾਂ ਪੈਦਾ ਹੋਏਗਾ, ਮਾਲਕ ਦੀਆਂ ਸਿਫਤਾਂ ਨੂੰ ਸੁਣ, ਪਰਮਾਤਮਾ ਦੀ ਉਸਤਤ ਕਰਦਾ ਨਾ, ਆਪ ਸੁਣਿਆ ਕਰ। ਬੋਲੋ ਸਤਨਾਮ। ਫਿਰ ਉਤਸ਼ਾਹ ਪੈਦਾ ਹੋਏਗਾ, ਰੁਚੀ ਪੈਦਾ ਹੋਏਗੀ, ਅੰਦਰ ਪ੍ਰੇਮਾ ਭਗਤੀ ਦਾ ਜਾਗ ਲੱਗੇਗਾ। ਮਹਾਰਾਜ ਜੀ ਕਹਿੰਦੇ ਨਹੀਂ, ਜਿੰਨਾ ਮਰਜ਼ੀ, ਜਿੰਨਾ ਚਿਰ ਤੇਰੇ ਅੰਦਰ ਰੁਚੀ ਨਹੀਂ, ਉਤਸ਼ਾਹ ਨਹੀਂ, ਤੂੰ ਜਿੰਨਾ ਮਰਜ਼ੀ ਪੜ੍ਹ ਲੈ। ਬੜਾ ਸੋਹਣਾ ਸੂਫੀ ਫਕੀਰ, ਸੂਫੀ ਸੰਤ ਸਾਈਂ ਬੁੱਲੇ ਸ਼ਾਹ ਜੀ ਆਪਣੀਆਂ ਕਾਫੀਆਂ ਦੇ ਵਿੱਚ ਜ਼ਿਕਰ ਕਰਦੇ ਨੇ। ਉਹਨਾਂ ਨੇ ਬੜਾ ਸੋਹਣਾ ਜ਼ਿਕਰ ਕੀਤਾ, ਕਹਿੰਦੇ ਪੜ੍ਹ ਪੜ੍ਹ ਕਿਤਾਬਾਂ ਇਲਮ ਦੀਆਂ। ਇਲਮ ਕਹਿੰਦੇ ਨੇ ਉਹ ਆਪਣੀ ਬੋਲੀ ਦੇ ਵਿੱਚ ਵੀ ਧਾਰਮਿਕ ਕਿਤਾਬਾਂ, ਇਮਾਮ ਦੀਆਂ ਕਿਤਾਬਾਂ, ਭਾਵ ਕਿ ਰੱਬ ਘਰ ਦੀਆਂ ਉਸਤਤ ਦੀਆਂ ਕਿਤਾਬਾਂ ਪੜ੍ਹੀਆਂ, ਤੇ ਕੀ ਤੂੰ ਕਾਜੀ ਬਣ ਗਿਆ? ਪੜ੍ਹਨ ਦੇ ਨਾਲ ਕਾਜੀ ਨਹੀਂ ਬਣ ਜਾਂਦਾ। ਕਹਿੰਦੇ ਪੜ੍ਹ ਪੜ੍ਹ ਕਿਤਾਬਾਂ ਇਲਮ ਦੀਆਂ, ਤੂੰ ਨੌ ਧਰਾਇਆ ਕਾਜੀ, ਹੱਥ ਵਿੱਚ ਤਲਵਾਰ ਫੜ ਕੇ ਤੂੰ ਨੌ ਧਰਾਇਆ ਬਾਜੀ। ਕਹਿੰਦੇ ਹੱਥ ਵਿੱਚ ਹੁਣ ਤਲਵਾਰ ਫੜ ਲਈ ਤੇ ਚਲਾਉਣੀ ਆਵੇ ਨਾ ਤੇ ਕਹੇ ਮੈਂ ਸੂਰਮਾ। ਬਾਜੀ ਕਹਿੰਦੇ ਨੇ ਸੂਰਮਾ, ਵੀ ਮੈਂ ਤਲਵਾਰ ਬਾਜੀ ਆ, ਮੈਨੂੰ ਚਲਾਉਣੀ ਆਉਂਦੀ ਹੈ। ਹੱਥ ਵਿੱਚ ਤਲਵਾਰ ਫੜ ਕੇ ਨੌ ਧਰਾਇਆ ਬਾਜੀ, ਮੱਕਾ ਮਦੀਨਾ ਘੁੰਮ ਆਇਆ ਤੇ ਨੌ ਧਰਾਇਆ ਹਾਜੀ, ਕਿ ਮੈਂ ਹਾਜੀ ਆ, ਮੈਂ ਯਾਤਰੀ ਆ, ਮੈਂ ਯਾਤਰਾ ਕਰਕੇ ਆਇਆ। ਅੱਗੇ ਬੜਾ ਸੋਹਣਾ ਜ਼ਿਕਰ ਕੀਤਾ, ਬੁੱਲੇ ਸ਼ਾਹ ਕੀ ਹਾਸਲ ਕੀਤਾ ਜੇ ਰੱਬ ਨਾ ਰੱਖਿਆ ਰਾਜੀ, ਕੀ ਹਾਸਲ ਕਰ ਲਿਆ? ਪਰਮੇਸ਼ਰ ਨੂੰ ਤੇ ਤੂੰ ਖੁਸ਼ ਨਹੀਂ ਕਰ ਸਕਿਆ, ਰੱਬ ਨੂੰ ਤੇ ਤੂੰ ਪਾ ਨਹੀਂ ਸਕਿਆ, ਰੱਬ ਨੂੰ ਪ੍ਰਾਪਤ ਕਿਵੇਂ ਕਰਨਾ ਹੈ? ਸਾਹਿਬ ਜੀ ਕਹਿੰਦੇ ਨੇ ਉਸੇ ਭਾਵ ਵਿੱਚ ਚੌਥੇ ਪਾਤਸ਼ਾਹ ਕਹਿੰਦੇ, ਤੇਰੇ ਅੰਦਰ ਉਤਸ਼ਾਹ ਤੇ ਪੈਦਾ ਹੋਇਆ ਨਹੀਂ, ਤੇਰੇ ਅੰਦਰ ਸਰਧਾ ਰੂਪੀ ਜਾਗ ਤੇ ਲੱਗਿਆ ਨਹੀਂ ਪ੍ਰੇਮਾ ਭਗਤੀ ਦਾ। ਸਾਹਿਬ ਜੀ ਕਹਿੰਦੇ ਨੇ ਉਤਸ਼ਾਹ ਪੈਦਾ ਤਾਂ ਹੋਏਗਾ, ਸਤ ਸੰਗਤ ਦੇ ਵਿੱਚ ਜੁੜਨ ਦਾ ਮਹਾਰਾਜ ਜੀ ਕਹਿੰਦੇ ਉਤਸ਼ਾਹ ਅੰਦਰੋਂ ਖਿੱਚ ਤਾਂ ਬਣੇਗੀ, ਤੂੰ ਰੱਬ ਜੀ ਦੇ ਗੁਣਾਂ ਨੂੰ, ਮਾਲਕ ਜੀ ਦੀ ਸਿਫਤ ਸਲਾਹ ਨੂੰ ਇਹਨਾਂ ਕੰਨਾਂ ਨੂੰ ਸੁਣਾਇਆ ਕਰ। ਹਰ ਗੁਣ ਬਾਣੀ ਸ਼ਰਵਣ ਸੁਣਾਹਾ। ਮਹਾਰਾਜ ਕਹਿੰਦੇ ਜਦੋਂ ਤੂੰ ਆਪਣੇ ਕੰਨਾਂ ਨੂੰ ਇਹਨਾਂ ਸ਼ਰਵਣਾਂ ਨੂੰ ਮਾਲਕ ਦੀ ਉਸਤਤ ਸੁਣਾਏਗਾ, ਪਰਮੇਸ਼ਰ ਦੀ ਸਿਫਤ ਸਲਾਹ ਸੁਣਾਏਗਾ, ਤੇ ਮਹਾਰਾਜ ਜੀ ਕਹਿੰਦੇ ਕਰ ਕਿਰਪਾ ਸਤਿਗੁਰੂ ਮੇਲਾਹਾ। ਤੇ ਨਾਲ ਫਿਰ ਤੇਰੇ ਅੰਦਰੋਂ ਇੱਕ ਹਿਰਦੇ ਦੇ ਵਿੱਚੋਂ ਬੇਨਤੀ ਹੋਏਗੀ, ਆਟੋਮੈਟਿਕਲੀ ਅੰਦਰੋਂ ਨਿਕਲੇਗਾ, ਹੇ ਵਾਹਿਗੁਰੂ ਕਿਰਪਾ ਕਰ ਦੇ, ਮੈਨੂੰ ਗੁਰੂ ਦਾ ਮਿਲਾਪ ਬਖਸ਼। ਗੁਰੂ ਮਿਲੇਗਾ ਤੈਨੂੰ, ਗੁਰੂ ਦੀ ਪ੍ਰਾਪਤੀ ਹੋਏਗੀ, ਪਰ ਹੋਏਗੀ ਕਦੋਂ? ਕਰ ਕਿਰਪਾ, ਜਦੋਂ ਉਹਦੀ ਕਿਰਪਾ ਹੋਣੀ ਹੈ। ਉਹਦੀ ਕਿਰਪਾ ਤੋਂ ਬਿਨਾਂ ਗੁਰੂ ਦਾ ਮਿਲਾਪ ਨਹੀਂ ਹੁੰਦਾ, ਉਹਦੀ ਕਿਰਪਾ ਤੋਂ ਬਿਨਾਂ ਸੰਗਤ ਵਿੱਚ ਨਹੀਂ ਟਿਕਿਆ ਜਾਂਦਾ, ਉਹਦੀ ਕਿਰਪਾ ਤੋਂ ਬਿਨਾਂ ਬੰਦਗੀ ਨਹੀਂ ਹੁੰਦੀ, ਨਾਮ ਨਹੀਂ ਜਪਿਆ ਜਾਂਦਾ। ਮਹਾਰਾਜ ਜੀ ਕਹਿੰਦੇ ਗੁਰੂ ਦਾ ਮਿਲਾਪ, ਗੁਰੂ ਦਾ ਮਿਲਾਪ ਕਦੋਂ ਹੁੰਦਾ ਤੇ ਕਿਵੇਂ ਹੁੰਦਾ ਹੈ? ਗੁਣ ਗਾਵੋ ਗੁਣ ਬੋਲੋ ਬਾਣੀ। ਗੁਰੂ ਦਾ ਮਿਲਾਪ ਉਹਦੇ ਗੁਣਾਂ ਨੂੰ ਗਾ, ਉਹਦੇ ਗੁਣਾਂ ਨੂੰ ਬੋਲ ਬੋਲ ਕੇ ਉਹਦੀ ਸਿਫਤ ਕਰਿਆ ਕਰ। ਹਰ ਗੁਣ ਜਪ, ਰੱਬੀ ਗੁਣਾਂ ਨੂੰ ਜਪ, ਉਹ ਮਹਾਰਾਮ ਤੇਰੇ ਅੰਦਰ ਉਤਸ਼ਾਹ ਪੈਦਾ ਹੋਵੇ। ਜਿੰਨਾ ਚਿਰ ਤੂੰ ਉਹਦੇ ਗੁਣਾਂ ਨੂੰ ਗਾਉਂਦਾ ਹੀ ਨਹੀਂ ਤੇ ਗੁਰੂ ਦਾ ਮਿਲਾਪ ਕਿਵੇਂ ਹੋਏਗਾ? ਆਪ ਜੀ ਦੇ ਨਾਲ ਮੈਂ ਇੱਕ ਦਿਨ ਬੇਨਤੀ ਸਾਂਝੀ ਕਰ ਰਿਹਾ ਸੀ ਨਾ ਕਿ ਇਦਾਂ ਫਿਜ਼ੀਕਲ ਤੌਰ ਤੇ ਮੱਥਾ ਟੇਕਿਆ ਮਿਲਾਪ ਨਹੀਂ ਹੈ, ਨੇਤਰਾਂ ਦੇ ਨਾਲ ਵੇਖ ਲਿਆ ਮਿਲਾਪ ਨਹੀਂ ਹੈ, ਚੱਲ ਕੇ ਆ ਗਿਆ ਘਰ ਤੋਂ, ਇਦਾਂ ਦੇ ਮਹਾਰਾਜ ਕਹਿੰਦੇ ਸੌ ਗੇੜੇ ਲਾ ਲਾ। ਬਾਣੀ ਦਾ ਹੀ ਜ਼ਿਕਰ ਹੈ, ਕੋਈ ਆਪਣੇ ਕੋਲੋਂ ਗੱਲ ਨਹੀਂ। ਜੇ ਗੁਰੂ ਤੇ ਵਿਸ਼ਵਾਸ ਨਹੀਂ, ਗੁਰੂ ਤੇ ਭਰੋਸਾ ਨਹੀਂ, ਗੁਰੂ ਤੇ ਪ੍ਰਤੀਤ ਨਹੀਂ, ਇੱਕ ਗੇੜੇ ਦੀ ਕੀ ਗੱਲ ਕਰਦਾ ਮਹਾਰਾਜ ਕਹਿੰਦੇ ਘਰੋਂ ਆ ਕੇ ਭਾਵੇਂ ਸੌ ਗੇੜੇ ਲਾ ਜਿਆ ਕਰ। ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸਨੂੰ ਸੁਖ ਨਾ ਉਪਜੈ ਭਾਵੈ ਸੌ ਗੇੜਾ ਆਵੈ ਜਾਉ। ਕਹਿੰਦੇ ਜੇ ਤੈਨੂੰ ਗੁਰੂ ਦੀ ਪ੍ਰਤੀਤ ਨਹੀਂ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਜੇ ਤੈਨੂੰ ਗੁਰੂ ਦੀ ਪ੍ਰਤੀਤ ਹੀ ਨਹੀਂ ਆਈ, ਭਰੋਸਾ ਹੀ ਨਹੀਂ ਬਣਿਆ, ਸ਼ਬਦ ਨਾ ਲਾਗੋ ਭਾਉ ਤੇ ਤੇਰਾ ਗੁਰੂ ਦੇ ਨਾਲ ਪ੍ਰੇਮ ਨਹੀਂ ਪਿਆ।
ਉਸ ਨੂੰ ਸੁੱਖ ਨਾ ਉਪਜੇ। ਮਹਾਰਾਜ ਜੀ ਕਹਿੰਦੇ ਉਸ ਜੀਵ ਨੂੰ ਫਿਰ ਸੁੱਖ ਪ੍ਰਾਪਤ ਨਹੀਂ ਹੁੰਦਾ, ਆਤਮਿਕ ਆਨੰਦ ਹਾਸਲ ਨਹੀਂ ਹੁੰਦਾ। ਭਾਵੇਂ ਸੌ ਗੇੜਾ ਆਵੇ ਜਾਓ, ਭਾਵੇਂ ਸੌ ਗੇੜਾ ਲਾ ਲਵੇ। ਇਸੇ ਭਾਵ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਜੇ ਤੂੰ ਗੁਰੂ ਦਾ ਮਿਲਾਪ ਚਾਹੁੰਦਾ, ਅੰਦਰ ਉਤਸ਼ਾਹ ਹੋਣਾ ਚਾਹੀਦਾ, ਅੰਦਰ ਚਾਅ ਹੋਣਾ ਚਾਹੀਦਾ ਕਿ ਮੈਂ ਉਹਦੇ ਗੁਣਾਂ ਨੂੰ ਗਾ ਰਿਹਾ। ਗਾਉਣ ਦੇ ਨਾਲ ਗੁਰੂ ਦਾ ਮਿਲਾਪ ਹੁੰਦਾ, ਉਹਦੇ ਗੁਣਾਂ ਨੂੰ ਗਾ, ਫਿਰ ਕਿਰਪਾ ਵਰਤੇਗੀ। ਗੁਣ ਬੋਲ ਹੈ, ਮਹਾਰਾਜ ਕਹਿੰਦੇ ਬੋਲ ਬੋਲ ਕੇ ਬਾਣੀ ਹਰ ਗੁਣ ਜਪ। ਮਹਾਰਾਜ ਕਹਿੰਦੇ ਰੱਬ ਜੀ ਦੀ ਸਿਫਤ ਸਲਾਹ, ਹਰੀ ਦੇ ਗੁਣਾਂ ਨੂੰ ਜਪ, ਉਹ ਮਹਾਰਾਮ ਉਤਸ਼ਾਹ ਦੇ ਨਾਲ ਜਪਿਆ ਕਰ, ਚਾਅ ਦੇ ਨਾਲ ਬਾਣੀ ਪੜ੍ਹਿਆ ਕਰ, ਅੰਦਰ ਉਤਸ਼ਾਹ ਦੇ ਨਾਲ ਸਾਹਿਬ ਜੀ ਕਹਿੰਦੇ ਪਰਮੇਸ਼ਰ ਦੀ ਸਿਫਤ ਕਰਿਆ ਕਰ। ਤੇ ਮਹਾਰਾਜ ਕਹਿੰਦੇ ਪਿਆਰਿਆ ਕਾਹਦੇ ਵਾਸਤੇ ਕਹਿ ਰਹੇ ਆ? ਚੌਥੇ ਪਾਤਸ਼ਾਹ ਜੀ ਕਹਿੰਦੇ ਸਭ ਤੀਰਥ ਵਰਤ ਜਗ ਪੁੰਨ ਤੋ ਲਾਹਾ। ਮਹਾਰਾਜ ਜੀ ਕਹਿੰਦੇ ਰੱਬ ਜੀ ਦੇ ਗੁਣਾਂ ਦੇ ਵਿੱਚ ਇੰਨੀ ਬਰਕਤ ਆ, ਤੈਨੂੰ ਸਾਰੇ ਤੀਰਥਾਂ ਦਾ ਇਸ਼ਨਾਨ ਪ੍ਰਾਪਤ ਹੋਏਗਾ। ਵਰਤ ਜਗ, ਕਈ ਆਪਾਂ ਵੇਖਦੇ ਆ ਨਾ, ਕੋਈ ਕਹਿੰਦਾ ਮੈਂ ਮੌਨ ਵਰਤ ਰੱਖਿਆ, ਕੋਈ ਕਹਿੰਦਾ ਮੈਂ ਸਦਾ ਵਰਤ ਰੱਖਿਆ, ਰੱਖਦੇ ਨੇ ਨਾ। ਵਰਤ ਰੱਖਣ ਨੂੰ ਪਾਤਸ਼ਾਹ ਜੀ ਪਖੰਡ ਕਹਿੰਦੇ ਨੇ। ਮਹਾਰਾਜ ਕਹਿੰਦੇ ਛੋਡਾ ਅੰਨ ਕਰੈ ਪਖੰਡ, ਨਾ ਉਹ ਸੁਹਾਗਣ ਨਾ ਓਏ ਰੰਡ। ਕਿਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਵਰਤ ਰੱਖਦਾ ਹੈ, ਵਰਤ ਰੱਖਦਾ ਕਈ ਵਾਰੀ ਹੁੰਦਾ ਹੈ ਅੱਡੋ ਅੱਡੀ ਮੱਤ ਨੇ, ਉਹ ਆਪਣੀਆਂ ਮੱਤਾਂ ਅਨੁਸਾਰ ਕਹਿੰਦੇ ਨੇ ਮੈਂ ਵਰਤ ਰੱਖ ਕੇ ਭਗਵਾਨ ਦੀ ਪ੍ਰਾਪਤੀ ਕਰ ਲਵਾਂਗਾ, ਮੈਂ ਅੰਨ ਛੱਡ ਦਿੱਤਾ ਰੱਬ ਨੂੰ ਪਾਉਣ ਵਾਸਤੇ। ਮਹਾਰਾਜ ਜੀ ਕਹਿੰਦੇ ਕਹਿੰਦੇ ਜਿਹਨੇ ਅੰਨ ਛੱਡ ਦਿੱਤਾ ਨਾ, ਉਹਨੇ ਤੇ ਜ਼ਿੰਦਗੀ ਦਾ ਸਵਾਦ ਹੀ ਗਵਾ ਲਿਆ। ਬੋਲੋ ਸਤਨਾਮ। ਛੱਡ ਅੰਨ ਛੱਡ ਕੇ ਸਵਾਦ ਗਵਾ ਲਿਆ, ਕਹਿੰਦੇ ਜ਼ਿੰਦਗੀ ਦਾ ਸਵਾਦ, ਉਹਨੂੰ ਜ਼ਿੰਦਗੀ ਹੀ ਨਹੀਂ ਜਿਉਣੀ ਆਈ। ਇਸ ਕਰਕੇ ਮਹਾਰਾਜ ਕਹਿੰਦੇ ਰੱਬ ਜੀ ਦੇ ਸੁਭ ਗੁਣ ਗਾਉਣ ਦੇ ਨਾਲ ਹੀ ਸਾਰੇ ਤੀਰਥਾਂ ਦਾ ਅਤੇ ਵਰਤਾਂ ਦਾ, ਮਹਾਰਾਜ ਕਹਿੰਦੇ ਜੱਗ, ਕਈ ਜੱਗ ਕਰਦੇ ਨੇ ਰੱਬ ਦੀ ਪ੍ਰਾਪਤੀ ਵਾਸਤੇ, ਕਈ ਪੁੰਨ ਕਰਦੇ ਨੇ। ਮਹਾਰਾਜ ਜੀ ਕਹਿੰਦੇ ਤੋ ਲਾਹਾ, ਰੱਬ ਦੇ ਗੁਣ ਗਾਉਣਾ। ਮਹਾਰਾਜ ਜੀ ਕਹਿੰਦੇ ਸਾਰੇ ਤੀਰਥਾਂ ਦੇ ਤੀਰਥਾਂ ਦੇ ਇਸ਼ਨਾਨ, ਵਰਤ, ਜੱਗ, ਪੁੰਨ ਤੋ ਲਾਹਾ।
ਮਹਾਰਾਜ ਜੀ ਕਹਿੰਦੇ ਹਰ ਹਰ ਨਾਮ ਨਾ ਪੁੱਜਹਿ ਪੁਜਾਹਾ। ਕਹਿੰਦੇ ਰੱਬ ਜੀ ਦੇ ਨਾਮ ਦੇ ਤੋਂ ਸਾਰਾ ਕੁਝ ਥੱਲੇ ਹੈ, ਉਹਦੇ ਬਰੋਬਰ ਦੀ ਕੋਈ ਸ਼ਕਤੀ ਨਹੀਂ। ਭਾਵੇਂ ਤੀਰਥਾਂ ਦਾ ਇਸ਼ਨਾਨ ਕਰ ਲੈ, ਭਾਵੇਂ ਵਰਤ ਰੱਖ ਲੈ, ਭਾਵੇਂ ਜੱਗ ਲਾ ਲੈ, ਪੁੰਨ ਕਰੀ ਚੱਲ, ਮਹਾਰਾਜ ਜੀ ਕਹਿੰਦੇ ਇਹਦੇ ਤੁੱਲ ਨਹੀਂ, ਰੱਬ ਜੀ ਦੇ ਗੁਣਾਂ ਦੇ ਤੁੱਲ ਨਹੀਂ। ਹਰ ਹਰ ਨਾਮ ਨਾ ਪੁਜਹਿ ਪੁਜਾਹਾ। ਮਹਾਰਾਜ ਜੀ ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਦੇ ਬਰੋਬਰ ਨਹੀਂ ਹੈ। ਹਰ ਹਰ ਅਤੁੱਲ ਤੋਲ ਅਤ ਭਾਰੀ, ਬੜਾ ਭਾਰੀ ਤੋਲ ਹੈ ਪਰਮੇਸ਼ਰ ਦੀ ਸਿਫਤ ਸਲਾਹ, ਮਾਲਕ ਦੀ ਉਸਤਤ ਬੰਦਗੀ। ਮਹਾਰਾਜ ਜੀ ਕਹਿੰਦੇ ਅਤੋਲ ਹੈ, ਇਹਨੂੰ ਤੋਲਿਆ ਨਹੀਂ ਜਾ ਸਕਦਾ। ਤੀਰਥਾਂ ਨੂੰ ਤਾਂ ਤੂੰ ਗਿਣਤੀ ਮਿਣਤੀ ਦੇ ਵਿੱਚ ਮਾਪ ਲਏਗਾ, ਮੈਂ ਇੰਨੇ ਤੀਰਥਾਂ ਦਾ ਇਸ਼ਨਾਨ ਕਰਿਆ। ਆਪਾਂ ਕਹਿ ਦਿੰਨੇ ਆ ਨਾ, ਇੱਥੇ ਇੰਨੇ ਉੱਥੇ ਗਿਆ, ਮੈਂ ਉੱਥੇ ਗਿਆ, ਮੈਂ ਉੱਥੇ ਗਿਆ, ਇਹ ਤੇ ਮਾਪਿਆ ਜਾਣਾ। ਵਰਤ ਰੱਖੇ ਵੀ ਮਾਪੇ ਜਾਣੇ ਨੇ, ਆਪਾਂ ਗਿਣਤੀ ਕਰ ਲੈਨੇ ਆ, ਇੱਕੀ ਰੱਖਣੇ ਨੇ, ਕੋਈ ਕਹਿੰਦਾ ਇਕੱਤੀ ਰੱਖਣੇ ਨੇ, ਆ ਦੇਖਦਾ ਨਾ, ਕੋਈ ਕਹਿੰਦਾ ਇਕਤਾਲੀ ਰੱਖਦਾ, ਕੋਈ ਕਿੰਨੇ ਕਰਦਾ, ਕੋਈ ਕਿੰਨੇ ਕਰਦਾ, ਆਪਣੀ ਆਪਣੀ ਮੱਤ ਮੁਤਾਬਕ। ਕੋਈ ਕਾਸੇ ਦੇ ਵਰਤ ਰੱਖਦਾ, ਕੋਈ ਕਹਿੰਦਾ ਨਰਾਤੇ ਆ ਗਏ, ਕੋਈ ਕਹਿੰਦਾ ਰੋਜ਼ੇ ਆ ਗਏ, ਆਪਣੀ ਆਪਣੀ ਮੱਤ। ਉਹ ਮੁਬਾਰਕ ਹੈ ਜਿਹਦਾ ਧਰਮ ਹੈ, ਪਰ ਗੁਰੂ ਨਾਨਕ ਦਾ ਧਰਮ ਕਹਿੰਦਾ ਤੇ ਵਰਤਾਂ ਤੋਂ ਉੱਤੇ ਹੈ ਮਾਲਕ ਦੀ ਉਸਤਤ, ਤੂੰ ਕਰਕੇ ਤੇ ਵੇਖ। ਅੰਨ ਛੱਡ ਕੇ ਰੱਬ ਦੀ ਪ੍ਰਾਪਤੀ ਨਹੀਂ ਹੋਣੀ, ਮਹਾਰਾਜ ਜੀ ਕਹਿੰਦੇ। ਮਾਲਕ ਦੀ ਪ੍ਰਾਪਤੀ ਪਰਮੇਸ਼ਰ ਦਾ ਨਾਮ ਜਪਿਆ, ਉਹਦੀ ਸਿਫਤ ਸਲਾਹ, ਉਹਦੀ ਉਸਤਤ ਦੇ ਵਿੱਚ ਜੁੜਿਆ ਹੋਣੀ ਹੈ। ਦੁਨੀਆ ਦੇ ਤੀਰਥ ਇਸ਼ਨਾਨ ਗਿਣਤੀ ਮਿਣਤੀ ਮਾਪੇ ਜਾ ਸਕਦੇ ਨੇ, ਦੱਸਿਆ ਜਾ ਸਕਦਾ ਇੰਨੇ ਕਰ ਲਏ, ਇੰਨੇ ਵਰਤ ਰੱਖ ਲਏ, ਇੰਨੇ ਜੱਗ ਕਰ ਦਿੱਤੇ, ਇੰਨਾ ਪੁੰਨ ਕਰ ਦਿੱਤਾ, ਬੰਦਾ ਦੱਸਦਾ ਉਹ ਤੋਲਿਆ ਜਾ ਸਕਦਾ, ਤੋਲਾਹਾ ਤੋਲਿਆ ਜਾ ਸਕਦਾ। ਪਰ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਦੀ ਜਿਹੜੀ ਬੰਦਗੀ ਹੈ, ਜਿਹੜੀ ਮਾਲਕ ਦੀ ਉਸਤਤ ਹੈ, ਇਹ ਅਤੋਲ ਹੈ ਭਾਈ, ਇਹਨੂੰ ਤੋਲਿਆ ਨਹੀਂ ਜਾ ਸਕਦਾ। ਤੋਲ ਅਤ ਭਾਰੀ, ਮਹਾਰਾਜ ਕਹਿੰਦੇ ਬੜਾ ਭਾਰੀ ਤੋਲ ਹੈ ਇਹ। ਗੁਰਮਤਿ ਜਪ ਉਮਾਹਾ ਰਾਮ। ਮਹਾਰਾਜ ਕਹਿੰਦੇ ਗੁਰੂ ਦੀ ਮੱਤ ਦੁਆਰਾ ਤੂੰ ਜਪਦਾ ਰਹਿ, ਅੰਦਰ ਉਤਸ਼ਾਹ ਪੈਦਾ ਹੋਏਗਾ, ਹੋਰ ਚਾਅ ਪੈਦਾ ਹੋਏਗਾ। ਉਮਾਹਾ ਰਾਮ, ਅੰਦਰ ਉਤਸ਼ਾਹ, ਇੱਕ ਆਤਮਿਕ ਆਨੰਦ ਪੈਦਾ ਹੋਏਗਾ, ਇਹਨੂੰ ਤੋਲਿਆ ਨਹੀਂ ਜਾ ਸਕਦਾ। ਜਿਹੜਾ ਉਹ ਆਨੰਦ ਪੈਦਾ ਹੋਣਾ ਗੁਰੂ ਦੀ ਮੱਤ ਦੁਆਰਾ, ਮਾਲਕ ਦੀ ਸਿਫਤ ਸਲਾਹ ਦਾ, ਉਹਨੂੰ ਮਾਪਿਆ ਨਹੀਂ ਜਾ ਸਕਦਾ, ਉਹਨੂੰ ਤੋਲਿਆ ਨਹੀਂ ਜਾ ਸਕਦਾ, ਉਹਨੂੰ ਦੱਸਿਆ ਨਹੀਂ ਜਾ ਸਕਦਾ, ਉਹਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਸਭ ਕਰਮ ਧਰਮ ਹਰ ਨਾਮ ਜਪਾਹਾ।
ਮਹਾਰਾਜ ਜੀ ਕਹਿੰਦੇ ਸਾਰੇ ਕਰਮਾਂ ਧਰਮ ਦੇ ਨਾਲੋਂ ਤੂੰ ਮਾਲਕ ਦਾ ਸਿਮਰਨ ਕਰਿਆ ਕਰ। ਕਹਿੰਦੇ ਮਾਲਕ ਦੇ ਸਿਮਰਨ ਦੇ ਵਿੱਚ ਇੰਨੀ ਕੁ ਬਰਕਤ ਹੈ, ਇੰਨੀ ਕੁ ਮਹਾਰਾਜ ਜੀ ਕਹਿੰਦੇ ਰਹਿਮਤ ਬਖਸ਼ਿਸ਼ਾਂ ਹਨ। ਕਿਲ ਬਿਖ ਮੈਲ ਪਾਪ ਧੁਬਾਹਾ, ਤੇਰੇ ਕੀਤੇ ਹੋਏ ਪਾਪ, ਤੇਰੇ ਤਨ ਮਨ ਨੂੰ ਲੱਗੀ ਹੋਈ ਬੇਕਾਰਾਂ ਦੀ ਮੈਲ, ਕੀਤੇ ਹੋਏ ਪਾਪ ਸਾਰੇ ਧੋ ਹੋ ਜਾਣਗੇ ਜਦੋਂ ਤੂੰ ਪਰਮੇਸ਼ਰ ਦਾ ਸਿਮਰਨ ਕਰੇਗਾ। ਸਾਰੇ ਧਰਮਾਂ ਦਾ ਅਸਲ ਕਰਮ ਕੀ ਹੈ? ਮਹਾਰਾਜ ਜੀ ਕਹਿੰਦੇ ਨਾਮ ਜਪਿਆ ਕਰ। ਬੋਲੋ ਸਤਨਾਮ। ਸੁਖਮਨੀ ਸਾਹਿਬ ਦਾ ਬਚਨ ਹੈ, ਆਪਾਂ ਪੜ੍ਹਦੇ ਹਾਂ ਨਾ, ਸਰਬ ਧਰਮ ਮੈਂ ਸ੍ਰੇਸ਼ਟ ਧਰਮ। ਬੋਲਿਓ ਸਾਰੇ, ਸਰਬ ਧਰਮ ਮੈਂ ਸ੍ਰੇਸ਼ਟ ਧਰਮ। ਅੱਗੇ ਪੰਕਤੀ ਕੀ ਹੈ? ਹਰ ਕੋ ਨਾਮ ਜਪ ਨਿਰਮਲ ਕਰਮ। ਰੱਬ ਜੀ ਦਾ ਨਾਮ ਜਪ ਸਭ ਤੋਂ ਵੱਡਾ ਕਰਮ ਇਹ ਹੈ। ਬੋਲੋ ਸਤਨਾਮ। ਇੱਥੇ ਵੀ ਉਸੇ ਭਾਵ ਦੇ ਵਿੱਚ ਹੀ ਮਹਾਰਾਜ ਕਹਿੰਦੇ ਸਭ ਕਰਮ, ਕਹਿੰਦੇ ਸਾਰੇ ਕਰਮਾਂ ਦੇ ਵਿੱਚੋਂ ਧਰਮ ਕੀ ਹੈ? ਹਰ ਨਾਮ ਜਪਾਹ, ਮਾਲਕ ਦਾ ਨਾਮ ਜਪਣਾ, ਮਾਲਕ ਦੀ ਬੰਦਗੀ ਕਰਨੀ ਸਭ ਤੋਂ ਵੱਡਾ ਧਰਮ ਹੈ। ਕਈ ਵਾਰੀ ਮਨੁੱਖ ਸੱਚ ਕਰਕੇ ਜਾਣਿਓ, ਇੱਥੇ ਧਰਮੀ ਬਣਨ ਵਾਸਤੇ ਪਤਾ ਨਹੀਂ ਕਿੰਨਾ ਕੁ ਕੁਝ ਕਰਦਾ, ਕਿਤੇ ਧਨ ਦਾਨ ਕਰਦਾ, ਕਿਤੇ ਭੂਮੀ ਦਾਨ ਕਰਦਾ, ਧਰਮੀ ਬਣਨ ਵਾਸਤੇ ਕਿਤੇ ਲੰਗਰ ਲਾਉਂਦਾ, ਕਿਤੇ ਕੁਝ ਕਰਦਾ, ਆਪਣੇ ਆਪ ਨੂੰ ਵੀ ਮੈਂ ਧਰਮੀ ਦਿਸਾਂ, ਵੀ ਲੋਕ ਮੈਨੂੰ ਕਹਿਣ ਵੀ ਬੜਾ ਵਧੀਆ ਧਰਮ ਦਾ ਕੰਮ ਕਰ ਰਹੇ ਹੈ। ਸੱਚ ਕਰਕੇ ਜਾਣਿਓ, ਕਈ ਵਾਰ ਉਹਦੇ ਵਿੱਚ ਸਵਾਰਥ ਕੁਝ ਹੋਰ ਹੁੰਦਾ। ਬੋਲੋ ਸਤਨਾਮ। ਉਹ ਦਿਸਦਾ ਨਹੀਂ, ਉਹ ਸਵਾਰਥ ਕੁਝ ਹੋਰ ਹੁੰਦਾ। ਪਰ ਮੇਰੇ ਪਾਤਸ਼ਾਹ ਜੀ ਕਹਿੰਦੇ ਸਾਰਿਆਂ ਤੋਂ ਵੱਡਾ ਕਰਮ ਕੀ ਹੈ? ਜੇ ਤੂੰ ਧਰਮੀ ਬਣਨਾ ਚਾਹੁੰਦਾ ਨਾ, ਹਰ ਨਾਮ ਜਪਾਹਾ, ਮਾਲਕ ਦਾ ਨਾਮ ਜਪਿਆ ਕਰ। ਸਰਬ ਕਰਮ ਮੈਂ ਸ੍ਰਿਸ਼ਟ ਧਰਮ, ਸਰਬ ਧਰਮ ਮੈਂ ਸ੍ਰਿਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮੈਂ ਉੱਤਮ ਕਿਰਿਆ। ਮਹਾਰਾਜ ਕਹਿੰਦੇ ਸਾਰੇ ਕਿਰਿਆ ਤੋਂ ਉੱਤਮ ਕਿਰਿਆ ਕੀ ਹੈ? ਪਰਮੇਸ਼ਰ ਦਾ ਬੰਦਗੀ ਕਰ, ਨਾਮ ਜਪ। ਕਿਲ ਵਿਖ ਮੈਲ ਪਾਪ ਧੁਵਾਹਾ। ਮਹਾਰਾਜ ਕਹਿੰਦੇ ਮਾਲਕ ਦਾ ਜਿਹੜਾ ਨਾਮ ਆ ਨਾ, ਤੇਰੇ ਸਾਰੇ ਕਿਲ ਵਿਖ ਕੀਤੇ ਹੋਏ ਪਾਪ ਤੇ ਲੱਗੀ ਹੋਈ ਮਨ ਨੂੰ ਮੈਲ, ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਧੋ ਦਿੰਦਾ ਹੈ। ਦੀਨ ਦਿਆਲ ਹੋ ਜਨ ਉੱਪਰ, ਇਹ।